ਸਮਾਣਾ 'ਚ ਅੱਜ ਨੈਸ਼ਨਲ ਲੋਕ ਅਦਾਲਤ ਲੱਗੀ। ਇੱਕ ਅਦਾਲਤ ਸੀਨੀਅਰ ਡਿਵੀਜ਼ਨ ਸਿਵਲ ਜੱਜ ਰਜਿੰਦਰ ਸਿੰਘ ਨਾਗਪਾਲ ਦੀ ਅਦਾਲਤ ਲੱਗੀ, ਦੂਜੀ ਅਦਾਲਤ ਜੂਨੀਅਰ ਡਿਵੀਜ਼ਨ ਸਿਵਲ ਜੱਜ ਆਇਸ਼ਾ ਜਿੰਦਲ ਕੀ ਲੱਗੀ, ਜਿਸ ਦੇ ਵਿੱਚ ਬੈਂਕਾਂ ਦੇ ਔਰ ਟ੍ਰੈਫਿਕ ਦੇ ਜਿਹੜੇ ਚਲਾਨ ਕੱਟੇ ਹੁੰਦੇ ਉਹ ਤੇ ਕਈ ਤਰ੍ਹਾਂ ਦੇ ਜਿਹੜੇ ਮਾਮਲੇ ਸੀ ਅਦਾਲਤਾਂ ਦੇ ਵਿੱਚ, ਲੋਕ ਅਦਾਲਤ ਜਿਹੜੀ ਨੈਸ਼ਨਲ ਸੀਰੀਜ਼ ਦੇ ਵਿੱਚ ਆਏ ਹੈ। ਔਰ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਨੇ ਦੱਸਿਆ ਕਿ ਲੋਕ ਅਦਾਲਤਾਂ ਦੇ ਵਿੱਚ ਜਿਹੜੇ ਮਾਮਲੇ ਆਉਂਦੇ ਹੈ, ਉਹਦੇ ਨਾਲ ਸਾਡੇ ਆਪਸੀ ਰਿਸ਼ਤੇ ਮਜ਼ਬੂਤ ਹੁੰਦੇ ਹੈ ਔਰ ਲੋਕਾਂ ਕੇ ਸਮੇਂ ਅਤੇ ਪੈਸੇ ਕੀ ਬਚਤ ਵੀ ਹੁੰਦੀ ਹੈ। ਲੋਕਾਂ ਨੂੰ ਇਹ ਮਸਲੇ ਲੋਕ ਅਦਾਲਤਾਂ ਵਿੱਚ ਲਿਆ ਕੇ ਆਪਣੇ ਆਪਸ 'ਚ ਨਿਪਟਾਉਣੇ ਚਾਹੀਦੇ ਹੈ ਔਰ ਇਸ ਦੇ ਬਾਅਦ, ਇਸ ਫੈਸਲੇ ਦੇ ਬਾਅਦ ਕੋਈ ਦਲੀਲ ਅਪੀਲ ਵੀ ਨਹੀਂ ਕੀਤੀ ਜਾ ਸਕਦੀ। ਇਸ ਲਈ ਲੋਕਾਂ ਨੂੰ ਲੋਕ ਅਦਾਲਤ ਦੇ ਵਿੱਚ ਹੀ ਆਪਣੇ ਮਸਲੇ ਨਿਪਟਾਉਣੇ ਚਾਹੀਦੇ ਹਨ।
मेरा नाम चरणप्रीत कौर है, Branch Manager SME Samana branch. State Bank of India से हैं। हमारे पांच हैं आज नोटिस, पांच केसेस हैं। इन केसेस में से, इनमें से ही बताना है। ये तकरीबन होगा 30 लाख के आसपास लेना है।
आप लोगों
हाँ, होते हैं।
ਮੇਰਾ ਨਾਮ ਐਡਵੋਕੇਟ ਪੂਜਾ ਸਿੰਗਲਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗੀ ਕਿ ਅੱਜ ਇੱਥੇ ਨਾਲਸਾ ਅਤੇ DLSA ਦੀ ਜਿਹੜੀ ਕੋਲੈਬੋਰੇਸ਼ਨ ਨਾਲ ਅੱਜ ਇੱਥੇ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਹੋਇਆ ਹੈ। ਇੱਥੇ ਮੈਨੂੰ ਬੈਂਚ ਦਾ ਮੈਂਬਰ ਬਣਨ ਦਾ ਮੌਕਾ ਮਿਲਿਆ ਹੈ। ਇਸ ਲਈ ਮੈਂ ਸ਼੍ਰੀ ਰਜਿੰਦਰ ਸਿੰਘ ਨਾਗਪਾਲ, ਸਾਡੇ Sub Divisional Judicial Magistrate, Miss ਆਸ਼ੀਆ ਜਿੰਦਲ ma'am, Judicial Magistrate Class 1 ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਦੂਸਰਾ, ਅੱਜ ਇੱਥੇ ਨੈਸ਼ਨਲ ਲੋਕ ਅਦਾਲਤ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਵਿੱਚ ਪਾਰਟੀਆਂ ਇੱਕ ਟੇਬਲ ਉੱਤੇ ਬੈਠ ਕੇ ਬਿਨਾਂ ਕਿਸੇ ਵਕੀਲ ਦੀ ਸਹਾਇਤਾ ਤੋਂ ਆਪਸੀ ਸਮਝੌਤਾ ਕਰਕੇ ਆਪਣੇ ਲੰਬੇ ਚੱਲ ਰਹੇ ਕੇਸਾਂ ਦਾ ਨਿਪਟਾਰਾ ਕਰ ਸਕਦੇ ਹਨ। ਇੱਥੇ ਹੀ ਜਿਸ ਨਾਲ ਅਦਾਲਤੀ ਸਮਾਂ ਬਚਦਾ ਹੈ, ਉੱਥੇ ਹੀ ਪਾਰਟੀਆਂ ਦੇ ਸਮੇਂ ਤੇ ਧਨ ਦੋਨਾਂ ਦੀ ਬਚਤ ਹੁੰਦੀ ਹੈ। ਜੀ, ਮੈਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰੂੰਗੀ ਕਿ ਅਗਰ ਉਹਨਾਂ ਦੇ ਲੰਬੇ ਸਮੇਂ ਤੋਂ ਕੋਰਟ ਕੇਸਿਸ ਚੱਲ ਰਹੇ ਹਨ ਤੇ ਉਹਨਾਂ ਵਿੱਚ ਸਮਝੌਤੇ ਦੀ ਕੋਈ ਵੀ ਗੁੰਜਾਇਸ਼ ਹੈ, ਤਾਂ ਉਹ ਐਪਲੀਕੇਸ਼ਨ ਲਗਾ ਸਕਦੇ ਹਨ ਕੋਰਟ ਦੇ ਵਿੱਚ ਕਿ ਅਸੀਂ ਆਪਣਾ ਨੈਸ਼ਨਲ ਲੋਕ ਅਦਾਲਤ ਵਿੱਚ ਨਿਪਟਾਰਾ ਕਰਨਾ ਹੈ ਆਪਸੀ ਸਮਝੌਤੇ ਨਾਲ। ਤਾਂ ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੂੰਗੀ ਕਿ ਨੈਸ਼ਨਲ ਲੋਕ ਅਦਾਲਤ ਵਿੱਚ ਗੰਭੀਰ ਫੌਜਦਾਰੀ ਕੇਸਾਂ ਨੂੰ ਛੱਡ ਕੇ ਪਰਿਵਾਰਿਕ ਝਗੜੇ ਵਾਲੇ ਕੇਸਿਸ, ਸਿਵਲ ਪ੍ਰਾਪਰਟੀ ਕੇਸਿਸ ਤੇ ਹੋਰ ਵੀ ਜਿਹੜੇ ਟ੍ਰੈਫਿਕ ਚਲਾਨ ਕੇਸਿਸ, ਬੈਂਕ ਰਿਕਵਰੀ ਕੇਸਿਸ, ਉਹਨਾਂ ਦਾ ਵੀ ਸਮਝੌਤਾ ਆਸਾਨੀ ਨਾਲ ਇੱਥੇ ਕਰ ਸਕਦੇ ਹਨ। ਤੇ ਨੈਸ਼ਨਲ ਲੋਕ ਅਦਾਲਤ ਦੇ ਫੈਸਲਿਆਂ ਦੀ ਬਾਈਂਡਿੰਗ ਇਫੈਕਟ ਓਨਾ ਹੀ ਹੁੰਦਾ ਹੈ ਜਿੰਨਾ ਕਿ ਇੱਕ ਕੋਰਟ ਦੇ ਫੈਸਲੇ ਦਾ।
ਠੀਕ ਹੈ, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.